ਸਤਿ ਸ਼੍ਰੀ ਅਕਾਲ ਦੋਸਤੋ, ਤੇ ਸਾਡਾ ਹੁਣ ਅਚਾਨਚੱਕ ਹੀ ਪ੍ਰੋਗਰਾਮ ਬਣਿਆ, ਸਰਹੰਦ ਚੱਲੇ ਆ ਜੀ ਮੱਥਾ ਟੇਕਣ, ਤੇ ਨਾਲ ਜੀ ਆਪਣੇ ਕਮਲ ਤੇ ਨਾਲ ਸੰਦੀਪ, ਮਤਲਬ ਮੈਂ। ਅਸੀਂ ਪਹੁੰਚ ਚੁੱਕੇ ਹਾਂ ਸਰਹੰਦ ਤੇ ਰਾਤ ਦਾ ਵੱਜ ਚੁੱਕਿਆ ਜੇ ਇੱਕ, ਤੇ ਨਾਲ ਆਪਣੇ ਜੇ ਟਿੰਕੂ ਤੇ ਨਾਲ ਜੇ ਕਮਲ।
ਗੱਲ ਕਰਦਾ ਹੀ।
ਹਾਂਜੀ ਦੋਸਤੋ, ਅਸੀਂ ਆ ਗਏ ਹਾਂ ਅੰਦਰ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦੇ।
ਅੰਦਰ ਵੀ ਹੈਗੇ ਆ। ਬਾਈ ਨੂੰ ਦੇਖਿਆ ਬਾਈ ਉਰੀ ਆ।
ਤੇ ਇੱਥੇ ਸੰਗਤਾਂ ਦਾ ਭਾਰੀ ਇਕੱਠ ਆ।
ਜਿੰਦਰਾ ਬਾਰ ਮੈਂ ਉਹ ਦੇਖਣਾ ਪੈਣਾ ਪਹਿਲਾਂ ਯਾਰ।
ਆ ਜੋੜਾ ਘਰ ਦੇ ਆ ਮੇਨ ਗੇਟ ਆ ਜਿੱਧਰ ਦੀ ਅਸੀਂ ਅੰਦਰ ਆਏ ਆ। ਕਮਲ ਜੋੜੇ ਕਰਵਾਉਂਦੇ ਆ ਜਮਾ। ਬਾਕੀ ਦੇਖਦੇ ਆ ਜੀ, ਦਰਬਾਰ ਤੇ ਇਸ ਟਾਈਮ ਬੰਦ ਹੋ ਚੁੱਕਾ ਵਾ। ਭੋਰਾ ਸਾਹਿਬ ਦੇ ਦਰਸ਼ਨ ਕਰਦੇ ਆ ਜੀ। ਅਸੀਂ ਆ ਚੁੱਕੇ ਹਾਂ ਜੀ ਫਤਿਹਗੜ੍ਹ ਸਾਹਿਬ। ਥੋੜਾ ਜਿਹਾ ਇੱਥੇ ਇੱਕ ਮਿੰਟ। ਇਹ ਜੀ ਆਪਾਂ ਹੈਗੇ ਆ ਫਤਿਹਗੜ੍ਹ ਸਾਹਿਬ ਤੇ ਦਰਸ਼ਨ ਕਰ ਲਏ ਭੋਰਾ ਸਾਹਿਬ ਦੇ ਤੇ ਠੰਡਾ ਬੁਰਜ ਦੇ ਵੀ ਦਰਸ਼ਨ ਕਰ ਲਏ ਆ ਜੀ। ਤੇ ਹੁਣ ਆਪਾਂ ਇੱਥੋਂ ਵਾਪਸੀ ਚੱਲਾਂਗੇ ਤਰਨਤਾਰਨ ਸਾਹਿਬ ਤੇ ਜੋਤੀ ਸਰੂਪ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਤੇ ਉਸ ਤੋਂ ਬਾਅਦ ਆਪਾਂ ਵਾਪਸੀ ਤੇ ਚੱਲ ਪਵਾਂਗੇ।